ਕੋ ਬਣਾ ਦੇਣਾ ਕੋ ਬਣਾਇਆ ਕੋਟੋ ਕੋਟੋ ਪਛੋਟ ਦੇ ਲਸਣੇ ਡੋਟ ਹੈ ਆ ਜਾ ਬਾਈ ਦਰਿਆ ਜਿੱਥੇ ਮਹਾਰਾਜਾ ਰਣਜੀਤ ਸਿੰਘ ਪੈਦਾ ਹੋਏ ਇਹ ਤਰਹੀ ਹੈ ਕੰਨ ਨੂੰ ਪੁੱਟਾ ਸੋਹ ਜਿੱਤੇ ਜਿੱਥੇ ਵਿਚਾਰ ਪਰਤੀਏ ਬੰਦੇ ਬੈਜਾ ਜਿਹੜੇ ਸਾਬਰਦਈ ਜਿਹੜੇ ਦਰਵਾਦ ਸਾਹਿਬ ਤੇ ਬੰਦੇ ਸਾਹਿਬ ਦੇ ਦਰਦਰੀ ਜੀ ਆਦੋ ਜਾਨਸ਼ਾਨ ਦੇ ਬੰਦੇ ਕੋਈ ਨਹੀਂ ਖੜਦੇ ਤੁਹਾਡੇ ਮੁਰਖਾਂ ਨੇ ਬੰਦੀ ਜਣਾਈ ਗੁੱਪ ਦੇ ਵਿੱਚ ਕੀਤੀ ਡੁੱਤੀ ਲੜਾਈ ਅਗਲੇ ਫੇੜੀ ਕੀਤੀ ਤੇ ਫੇਰ ਅਖੀਰ ਦੀ ਪਿੰਡ ਘੇਰਾ ਦੇ ਵਿੱਚ ਫੁਗਾਮੀਆ ਦਾ ਦੇਵਤਾ ਅਬਦਾਲੀ ਦਾ ਬਿਸਤਰਾ ਬੰਦ ਕਰਦਾ ਜੋ ਤੁਸੀਂ ਬਣੀ ਬਣੀ ਆ ਬੈਠਾ ਕੋਈ ਐਸੇ ਵੈਸੇ ਨਹੀਂ ਹੋ ਅੱਛੀ ਤੋਂਦਰ ਕੋਈ ਨਹੀਂ ਹੁਣ ਮੈਂ ਚੱਲਦੇ ਕਿ ਇਹ ਲੋਕ ਇਹਨਾਂ ਨੇ ਸਿੱਖਾਂ ਦੀ ਲੜਾਈ ਸਿੱਖਾਂ ਦੀ ਆਜ਼ਾਦੀ ਦੇ ਵੇਲੇ ਕੋ ਮੈਂ ਜੋ ਸਰਕਾਰ ਦੇ ਸਾਡੇ ਸਿੱਧੂ ਰਾਣਜੀਤ ਹੈ ਬੜੀ ਜ਼ਰਾਨਤ ਹੈ ਜੋ ਫਰਕੇ ਬਹੁਤ ਇਹ ਹੈ ਕਿ ਸੱਚਾ ਸੱਚਾ ਲੀਡਰ ਜਿਹੜਾ ਸਰਕਾਰ ਤੇ ਖੋਲ ਰਿਹਾ ਸੀ ਉਸ ਤੇ ਝੂਠੇ ਮੱਤਲਬੇ ਪਾ ਕੇ ਵੀ ਪਾਣਾ ਜਿਨ੍ਹਾਂ ਨੂੰ ਫਿੱਚੂਗਾ ਜਿੱਡੀ ਮਾੜੀ ਕਹਿੰਦਾ ਛੋਟੀਆਂ ਛੋਟੀਆਂ ਗੰਨਾਂ ਕਰਕੇ ਉਸਰ ਤੇ ਗੇਸ ਕਰਤੇ ਆਪ ਪਾਰਟੀ ਨੂੰ ਇਹ ਦੇਖਣਾ ਚਾਹੀਦਾ ਕਿ ਤੁਸੀਂ ਕਿੱਥੇ ਫਿਰਦੇ ਹੋ ਕਿਵੇਂ ਤੁਸੀਂ ਸਟੇਰੇ ਨਾਟਵਾਰ ਰੁਟਰੇ ਉਹਨਾਂ ਦੇ ਨਾਲ ਵਿਹਾਰ ਕਰਦੇ ਹੋ પહેલા અમૃતપાલ નશો ઘરે સિદ્ધ નો ફર્યા એ ચીજ ચાલણી નહીં સરકારનું મેં કહેતા કે જે સિદ્ધ નો કલ ਤੱਕ ਨਾ ਛੱਡਿਆ ਸਾਰੀ ਦੁਨੀਆ ਦੇ ਵਿੱਚ ਅਮਰੀਕਾ ਦੇ ਵਿੱਚ ਕੈਨੇਡਾ ਦੇ ਵਿੱਚ ਬ੍ਰਿਟਾਨੀਆ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਸਿੱਖਰ ਦੇ ਪ੍ਰਦਰਸ਼ਨ ਹੋਣਗੇ ਬਹੁਤ ਬਹੁਤ ਸਾਰੇ ਨੁਕਤੇ ਕੀ ਹੋਇਆ ਜਦੋਂ ਅਗਰਗਨ ਸਿੰਘ ਨੂੰ ਇਹ ਸਰਕਾਰ ਨੇ ਬੜਿਆ ਔਰ ਕੁਲਿਓਨਾਬੋਦੀ ਸਾਹਿਬ ਤੁਸੀਂ ਇੱਕ ਨਵੀਂ ਰਾਏ ਸ਼ੁਰੂ ਕੀਤੀ ਹੈ ਸਾਡੇ ਸਿੱਖਾਂ ਨੂੰ ਕੈਨੇਡਾ ਦੇ ਵਿੱਚ ਬ੍ਰਿਟਾਨੀਆ ਦੇ ਵਿੱਚ ਅਮਰੀਕਾ ਦੇ ਵਿੱਚ ਪੱਛ ਸਾਗ ਦੇ ਵਿੱਚ ਹਰਿਆਣਾ ਦੇ ਵਿੱਚ ਪੰਜਾਬ ਦੇ ਵਿੱਚ ਸਾਡੇ ਨੀਜੇ ਤੁਸੀਂ ਕ੍ਰਿਪੀਤ ਕਰਦੇ ਇਹ ਜੀ ਸਿੱਖਾਂ ਦੇ ਸੇੜੀ ਜੀ ਤੇ ਬਹੁਤ سارے ਲੋਕ ਇੱਥੇ ਆਉਂਦੇ ਆ ਕਿ ਆਪਣਾ ਲੋਹਾ ਚਕਾਈਏ ਪਰ ਸਾਨੂੰ ਬੰਦਾ ਉਹ ਚਾਹੀਦਾ ਜਿਹੜਾ ਸਿੱਖਾਂ ਦੀ ਗੱਲ ਬਾਤ ਵਿੱਚ ਵਿੱਚ ਗੱਲ ਕਰ ਸਕੇ ਜੋਰ ਦੇ ਨਾਲ ਕਰ ਸਕੇ ਔਰ ਹਿੰਦੂ ਕੋਪਰ ਸਕੇ ਕਿ ਕਿਰੇ ਕਿਰੇ ਬੰਦੇ ਨਿੱਤ ਨੂੰ ਹੋਰਨੋ ਕਿਤੂ ਦਮਨ ਸੇ ਮਲਕ ਨੂੰ ਸੋ ਗੋਣ ਸੇ ਨੂੰ ਫਤਾਨ ਸੇ ਚੰਦੇ ਨੂੰ ਪਰਮਨਿਸ਼ ਸੇ ਫਨਵਾਰ ਨੂੰ ਰੋਡੇ ਨੂੰ ਹਰਿਆਣੇ ਵਿੱਚ ਦੀਪ ਮਟੋਟੋ ਮਜਾਂਦ ਵਿੱਚ ਮੁਸਲਮਾਨ ਨੂੰ ਮਾਰਿਆ ਤੇ ਸ੍ਰੀ ਕੀਤਾ ਅਸੀਂ ਇੰਨੀ ਟੁਕੜਾ ਨਹੀਂ ਕਰਦੇ ਦੇਖਦਾ ਪ੍ਰੋਗਰਾਮ ਜੇ ਸਰਕਾਰ ਨੇ ਬਾੜੇ ਸੰਚੂ ਟੂਰਨਾਮੈਂਟ ਛੱਡਿਆ ਗੱਲ ਤੱਕ ਇਹ ਰਕਲਾ ਪ੍ਰੋਗਰਾਮ ਜੀ ਪ੍ਰਸਤੁਤ ਦੇ ਹਲਕੇ ਬੰਦੂ ਵੀ ਦੇ ਵਿੱਚ ਅਸੀਂ ਬੜਾ ਤਕੜਾ ਕੱਟ ਕਰਦਾ ਕਿ ਦੱਸਣਾ ਕਿ ਪੁਵਾਂ ਸਿੰਘ ਜਿੱਤੇ ਤੇਰਾ ਹਲਕੇ ਤੋਰੇ ਉੱਥੇ ਫੋਟੋ ਫੋਟ ਚੜੀਏ ਜੇ ਕੋਈ ਨੂੰ ਨਾ ਰਹਾ ਦਿੱਤਾ ਗੱਲ ਤੱਕ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਇੱਥੋਂ ਦਾ ਇੱਕ ਮਹਾਰੀਸਤ ਮਾਂ ਬ੍ਰੋਟਾ ਦਾ ਗਰਸੀਏ ਉਸ ਤੋਂ ਤੇ ਵੀ ਚੰਦਰਾ ਕੁਲਵਿੰਦਰ ਚੰਦਰਾ ਦੋਸ਼ ਲਾਇਆ ਮੇਰਾ ਕਹਿਣ ਦਾ ਮਤਲਬ ਹੈ ਇਸ ਰੰਗ ਦੇ ਦੌਰ ਸੰਦੇ ਵਿੱਚ ਲੋਕ ਘੜਨਾ ਸਲੀਮ ਕਰਨਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਜੋ ਜੇ ਕੰਤ ਤੱਕ ਨਾ ਛੱਡਿਆ ਇਹਨਾਂ ਨੂੰ ਹੱਥ ਨੂੰ ਬਿੰਦ ਕਰਦਾ ਕਿ ਅੱਪਣੇ ਤੁਰੀ ਪਹੁੰਚਣਾ 11 ਵਜੇ ਤੁਰੀ ਪਹੁੰਚ ਕੇ ਆਪਾਂ ਹੁਣ ਜਾ ਗੱਲ ਕਰਦਾ ਜੇਰਾ ਤੁਮਹਾਂ ਨੂੰ ਅਕਤੂਰ ਪਤਾ ਲੱਗ ਗਏ ਕਿ ਇਹ ਗਤ ਕਰਨ ਕਰ ਰਿਹਾ ਦੇ ਸਿਤੁਰੋਂ ਗਰੁੰ ਮਿਤ੍ਰਿਕ ਦੇ ਨਾਲ ਕ੍ਰੇਪਤਾ ਕਰਕੇ ਜਿਨ੍ਹਾਂ ਦੇ ਵਿੱਚ ਦਿੱਤਾ ਇਨ੍ਹਾਂ ਸ਼ਬਦਾਂ ਦੇ ਨਾਲ ਆਸ ਕਰਤਾ ਹੋਇਆ ਫਤ ਨਹੀਂ ਫਤ ਹੁ ਸਕਦਾ ਹੈ ਮਾਣ ਜੀ ਕਾ ਹੌਸਲਾ ਮਾਣ ਜੀ ਦੀ ਕਮੇ